ਮੇਰੇ ਹੱਥ ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਨੀ ਆ ਕਿ ਜਿੰਨਾ ਕੁ ੱਤਕਾ ਸਾਡੇ ਨਾਲ ਹੋਇਆ ਸੱਚ ਬੋਲਣ ਤੇ ਤੁਸੀਂ ਸਾਰੇ ਸਮਝਦਾਰ ਹੋ ਜੋ ਮਾਨ ਸਾਹਿਬ ਨੇ ਸਾਡੇ ਨਾਲ ਕੀਤਾ ਜੋ ਕੇਜਰੀਵਾਲ ਸਾਹਿਬ ਨੇ ਸਾਡੇ ਨਾਲ ਕੀਤਾ ਅਸੀਂ ਮੌਜੂਦਾ ਐਮਐਲਏ ਹੋਣ ਦੇ ਬਾਵਜੂਦ ਸਾਡੇ ਨਾਲ ੱਤਕੇ ਛਾਈ ਅਸੀਂ ਇੱਕ ਹਲਕੇ ਲਈ ਆਵਾਜ਼ ਚੱਕੀ ਸੀ ਇੱਕ ਪੰਜਾਬ ਲਈ ਆਵਾਜ਼ ਚੱਕੀ ਸੀ ਜਿਹਦਾ ਸਾਨੂੰ ਖਮਿਆਜਾ ਅੱਜ ਦੇਖੋ ਕੀ ਭੁਗਤਣਾ ਪੈ ਰਿਹਾ ਅੱਜ ਸਵੇਰ ਦੇ ਅੱਜ ਸਾਡੀ ਤਰੀਕ ਸੀ ਕੋਠੀ ਦੀ ਇਹਨਾਂ ਨੇ ਤਰੀਕ ਦੀ ਵੇਟ ਵੀ ਨਹੀਂ ਕੀਤੀ ਜਦੋਂ ਕਿ ਐਨੀ ਫੋਰਸ ਲੈ ਕੇ ਕੋਠੀ ਖਾਲੀ ਕਰਵਾਉਣ ਲਈ ਆਕੇ ਮੌਜੂਦਾ ਐਮਐਲਏ ਦੀ ਕੋਠੀ ਖਾਲੀ ਕਰਵਾਉਣ ਦਾ ਇਹਨਾਂ ਨੂੰ ਕਦੇ ਵੀ ਤੁਸੀਂ ਸੁਣਿਆ ਜਿਨ੍ਹਾਂ ਦੀਆਂ ਜਿਹੜੇ ਐਮਐਲਏ ਹੁਣ ਐਮਐਲਏ ਸਿਪ ਤੋਂ ਉਤਰੇ ਨੇ ਉਹ ਵੀ ਹਜੇ ਤੱਕ ਆਪਣੀਆਂ ਕੋਠੀਆਂ 'ਚ ਬੈਠੇ ਨੇ ਉਹਨਾਂ ਤੱਕ ਕੋਈ ਕਾਰਵਾਈ ਨਹੀਂ ਦੂਸਰਾ ਨੰਬਰ ਹੜਾਣਾ ਸਾਹਿਬ ਨੂੰ ਪੀਆਰਟੀਸੀ ਦੇ ਚੇਅਰਮੈਨ ਤੋਂ ਹਟਾਇਆ ਗਿਆ ਉਹਨਾਂ ਦੀ ਕੋਠੀ ਖਾਲੀ ਕਰਵਾਈ ਤੁਸੀਂ ਇਹ ਦੱਸੋ ਉਹਨਾਂ ਦੀ ਖਾਲੀ ਕਿਉਂ ਨਹੀਂ ਕਰਵਾਈ ਸਾਡੇ ਤੇ ਇਹ ਕਿਉਂ ਸਾਰੇ ਐਕਸ਼ਨ ਅਸੀਂ ਕੁਝ ਗਲਤ ਬੋਲੇ ਸੀ ਅਸੀਂ ਆਪਣੇ ਹਲਕੇ ਲਈ ਆਵਾਜ਼ ਚੱਕੀ ਸੀ ਅਸੀਂ ਪੰਜਾਬ ਲਈ ਆਵਾਜ਼ ਚੱਕੀ ਸੀ ਤਾਂ ਚੱਕਦੇ ਹੀ ਰਵਾਂਗੇ ਅਸੀਂ ਡਰਾਂਗੇ ਨਹੀਂ ਨਾ ਹੀ ਪਿੱਛੇ ਹਟਾਂਗੇ ਨਾ ਐਮਐਲਏ ਸਾ ਪਿੱਛੇ ਹਟਣਗੇ ਨਾ ਉਹਨਾਂ ਦਾ ਪਰਿਵਾਰ ਪਿੱਛੇ ਹਟੇਗਾ ਤੁਹਾਡੀ ਹਮਾਇਤ ਦੇ ਵਿੱਚ ਕੋਈ ਜਿੰਨੇ ਮਰਜੀ ਕੋਈ ਐਮਐਲਏ ਆਏ ਤੁਹਾਡੀ ਹਮਾਇਤ ਦੇ ਵਿੱਚ ਕੋਈ ਐਮਐਲਏ ਨਹੀਂ ਆਇਆ ਕੋਈ ਐਮਐਲਏ ਜੋ ਕੋਈ ਐਮਐਲਏ ਕੋਈ ਐਮਐਲਏ ਨਹੀਂ ਆਇਆ ਕੋਈ ਗੱਲ ਨਹੀਂ ਵੀਰੇ ਉਹ ਵੀ ਸਮਾਂ ਆਊਗਾ ਪ੍ਰਮਾਤਮਾ ਵੇਂਦਾ ਸਭ ਨੂੰ ਠੀਕ ਹੈ ਉਹ ਮੈਂ ਕੁਝ ਨਹੀਂ ਕਹਿਣਾ ਚਾਹੁੰਦੀ ਉਹ ਹੌਲੀ-ਹੌਲੀ ਤੁਹਾਨੂੰ ਆਪਣੇ ਆਪ ਸਾਰਾ ਕੁਝ ਰਿਜ਼ਲਟ ਹੋਊਗਾ ਦੇ ਲਈ ਕਿਹਾ ਜਾ ਰਿਹਾ ਜੀ ਪਰ ਪੇਸ਼ ਨਹੀਂ ਹੋ ਰਹੇਗੇ ਕੋਈ ਗੱਲਬਾਤ ਹੋਈ ਤੁਸੀਂ ਜਿੱਦਾਂ ਨੇ ਗਏ ਸੀਗੇ ਕੋਈ ਪ੍ਰੂਫ ਵਾਰੰਟ ਤੋਂ ਬਿਨਾ ਗਏ ਸੀ ਵਾਰੰਟ ਦਿਖਾਉਣੇ ਉਹਨਾਂ ਨੇ ਕਿਹਾ ਸੀ ਮੈਂ ਪੇਸ਼ ਹੋਵਾਂਗਾ ਜਾਂ ਉਹ ਇਸ ਚੀਜ਼ ਤੋਂ ਮੁਕਰੇ ਹੋਣ ਫਿਰ ਤਾਂ ਕਹੋ ਤੁਸੀਂ ਹੁਣ ਤਾਂ ਕੋਰਟ ਦੇ ਦੁਆਰਾ ਵੀ ਕਈ ਵਾਰ ਸਮਾਂ ਦਿੱਤਾ ਕੋਈ ਨਹੀਂ ਫਿਰ ਹੁਣ ਸਮਾਂ ਆਏਗਾ ਸਭ ਕੁਝ ਪਰਮਾਤਮਾ ਜੋ ਹੈ ਭਲੀ ਕਰੇਗਾ ਸਾਰਾ ਕੁਝ ਸਾਡਾ ਹਲਕਾ ਸਾਡੇ ਨਾਲ ਹੈ ਜਿੰਨੇ ਬਾਹਰ ਸਾਡੇ ਹਲਕੇ ਦੇ ਵਰਕਰ ਆਏ ਨੇ ਮੈਂ ਤਾਂ ਹੀ ਕਿਹਾ ਉਹਨਾਂ ਨੂੰ ਸਾਹਮਣੇ ਆਉਣ ਦੋ ਕਿਉਂਕਿ ਉਹਨਾਂ ਦੀ ਬਦੌਲਤ ਅਸੀਂ ਇੱਥੇ ਬੈਠੇ ਸੀ ਤਾਂ ਜੇ ਚਾਹਣਗੇ ਤਾਂ ਉਹ ਸਾਨੂੰ ਫਿਰ ਦੁਬਾਰਾ ਇੱਥੇ ਲੈ ਕੇ ਆਉਣਗੇ ਹੁਣ ਤੁਸੀਂ ਜਾ ਰਹੇ ਹੋ ਜੀ ਜੇ ਅੰਦਰੇ ਰਹੋਗੇ ਵੀਰੇ ਹੁਣ ਜਿੰਨੀ ਜ਼ਬਰਦਸਤੀ ਇਹ ਕਰ ਰਹੇ ਨੇ ਤੁਸੀਂ ਵੇਖ ਰਹੇ ਹੋ ਔਰ ਇਹਦਾ ਪੰਜਾਬ ਔਰ ਹਲਕਾ ਵੀ ਸਾਰਾ ਵੇਖ ਰਿਆ ਇੰਨੀ ਜ਼ਬਰਦਸਤੀ ਕਦੀ ਵੇਖੀ ਨਹੀਂ ਸੀ ਕੇਜਰੀਵਾਲ ਸਾਹਿਬ ਨੂੰ ਜਿਹੜੀ ਕਪੂਰਥਲਾ ਹਾਊਸ ਮਿਲਿਆ ਉਹ ਤੁਸੀਂ ਦੱਸੋ ਉਹ ਹੈ ਕਿਸੇ ਮਾਇਨੇ ਚ ਪੰਜਾਬ ਦਾ ਹਾਊਸ ਉਹਨਾਂ ਤੋਂ ਕਿਉਂ ਨਹੀਂ ਛਡਵਾਇਆ ਜਾ ਰਿਹਾ ਤੁਹਾਡੀ ਰਿਸ਼ਤੇਦਾਰੀ ਪੈਂਦੀ ਹੈ ਜੀ ਮੈਡਮ ਮੁੱਖ ਮੰਤਰੀ ਨਾਲ ਤੁਹਾਡੀ ਰਿਸ਼ਤੇਦਾਰੀ ਦੇਖੋ ਉਹ ਡਾਕਟਰ ਗੁਰਪ੍ਰੀਤ ਮਾਨ ਦੀ ਮਜਬੂਰੀ ਉਹਦੇ ਬਾਰੇ ਮੈਂ ਕੁਝ ਨਹੀਂ ਕਹਾਂਗੀ ਉਹਦੀ ਮਜਬੂਰੀ ਹੈ ਕਿਉਂਕਿ ਉਹ ਸਾਡੀ ਧੀ ਹੈ ਤਾਂ ਧੀ ਰਹੂਗੀ ਕੋਈ ਗੱਲਬਾਤ ਹੋਈ ਹੈ ਮਾਨ ਸਾਹਿਬ ਨੂੰ ਚਾਹੀਦਾ ਇਹ ਚੀਜ਼ਾਂ ਵੇਖਣੀਆਂ ਕੋਈ ਗੱਲਬਾਤ ਹੋਈ ਹੈ ਜੀ ਡਾਕਟਰ ਸਾਹਿਬ ਨਾਲ ਨਹੀਂ ਮੇਰੀ ਕੋਈ ਗੱਲਬਾਤ ਨਹੀਂ ਹੋਈ ਕਿਉਂਕਿ ਮੈਂ ਤੁਹਾਨੂੰ ਦੱਸਿਆ ਉਹਨਾਂ ਦੀ ਮਜਬੂਰੀ ਮੇਰੀ ਸਿਹਤ ਖਰਾਬ ਹੋਈ ਮੈਨੂੰ ਇਲਾਜ ਤੋਂ ਤੜਫਾਇਆ ਗਿਆ ਤੁਸੀਂ ਵੇਖਿਆ ਹੈ ਸਰਕਾਰ ਦਾ ਹਾਲ ਕਿਉਂਕਿ ਅੱਜ ਤੱਕ ਕਦੀ ਕਿਸੇ ਸਰਕਾਰ ਨੇ ਕਦੀ ਕਿਸੇ ਦੇ ਪਰਿਵਾਰ ਨੂੰ ਬੱਚਿਆਂ ਨੂੰ ਨਹੀਂ ਸੀ ਆ ਮੇ ਰੋਲ ਜਿਵੇਂ ਕਿ ਸਾਨੂੰ ਰੋਲਤਾ ਤੁਸੀਂ ਇਹ ਚੀਜ਼ ਦੇਖੀ ਹਸਪੀਟਲਾਂ ਚ ਡਾਕਟਰਾਂ ਨੂੰ ਮਨਾ ਕੀਤਾ ਗਿਆ ਸੀ ਇਹਦਾ ਇਲਾਜ ਨਹੀਂ ਕਰਨਾ ਇਹਦਾ ਇਲਾਜ ਕਰੋਗੇ ਤੁਹਾਡੇ ਘਰ ਪੁਲਿਸ ਆ ਜਾਏਗੀ ਮੇਰੇ ਹਲਕੇ ਦੇ ਵਰਕਰਾਂ ਨੂੰ ਦਬਾਇਆ ਗਿਆ ਜੇ ਤੁਸੀਂ ਇਹਦਾ ਪਤਾ ਲਾਣ ਜਾਓਗੇ ਤੁਹਾਡੇ ਤੇ ਪਰਚੇ ਹੋਣਗੇ ਤੁਹਾਡੇ ਘਰ ਪੁਲਿਸ ਆਏਗੀ ਕਿਉਂਕਿ ਇੰਨਾ ਪ੍ਰੈਸ਼ਰ ਇੰਨਾ ਦਬਾਅ ਹਲਕੇ ਦੇ ਲੋਕਾਂ ਤੇ ਪਾ ਕੇ ਪਰ ਉਹ ਹਲਕਾ ਅੱਜ ਵੀ ਮੇਰੇ ਨਾਲ ਖੜਾ ਆ ਮੋੜੇ ਨਾਲ ਮੋੜਾ ਲਾ ਕੇ ਉਹ ਕਹਿੰਦੇ ਮੈਂ ਹਾਈ ਕੋਰਟ ਦੇ ਵਿੱਚੋਂ ਹੁਣੀ ਜਿਹੜੀ ਅਪੀਲ ਹੈ ਖਾਰਜ ਹੋਈ ਹੈ ਤਰਕ ਦਿੱਤਾ ਕਿ ਕਿਉਂਕਿ ਪਠਾਨ ਮਾਜਰਾ ਸਾਹਿਬ ਇਹ ਤੇ ਹੈ ਨਹੀਂ ਸੀ ਕਿ ਉਹਨੇ ਖੁਦ ਆਉਣਾ ਸੀ ਤੇ ਹੁਣ ਅਗਲੀ ਰਣਨੀਤੀ ਕਿ ਹੁਣ ਪਰਵਾ ਮੈਨੂੰ ਵੀਰੇ ਹਜੇ ਇਸ ਚੀਜ਼ ਦਾ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਮੈਂ ਤਾਂ ਸਵੇਰ ਦੀ ਇਹਨਾਂ ਨੇ ਮੈਨੂੰ ਉਲਝਾਇਆ ਹੋਇਆ ਕਿਉਂਕਿ ਮੇਰੀ ਸਿਹਤ ਵੀ ਕੁਝ ਖਰਾਬ ਸੀ ਰਾਤ ਦੀ ਵੀ ਫਿਰ ਦੁਬਾਰਾ ਇਹ ਆਏ ਸੀ ਕਿ ਮੈਡਮ ਤਾਂ ਕੋਠੀ 'ਚ ਰਹਿੰਦੇ ਨਹੀਂ ਤੁਸੀਂ ਮੇਰੇ ਅਨਗਵਾਂ ਪਤਾ ਕਰ ਸਕਦੇ ਹੋ ਮੈਂ ਇੱਥੇ ਹੀ ਰਹਿਣੀ ਆ ਸਾਮਾਨ ਗਿਆ ਇਹ ਤੁਹਾਡੀ ਮਰਜ਼ੀ ਨਾਲ ਗਿਆ ਤੇ ਕਿੱਥੇ ਗਿਆ ਮੇਰਾ ਫਿਰ ਠੱਕੇ ਨਾਲ ਕੱਢਣ ਲੱਗ ਗਏ ਹੁਣ ਕੀ ਕਰ ਸਕਦੇ ਆ ਕੌਣ ਕੌਣ ਸੀ ਤੁਹਾਡੇ ਆਪੇ ਜਾ ਰਹੇ ਘਰ ਜੀ ਕਿਤੇ ਹੋਰ ਬੱਸੀ ਜਾ ਸਾਮਾਨ ਨਹੀਂ ਸਾਮਾਨ ਤਾਂ ਮੈਂ ਆਪਣੇ ਘਰ ਹੀ ਲਿਜਾਉਂਗੀ ਔਰ ਇਹਨਾਂ ਨੂੰ ਦਾਨ ਥੋੜੀ ਕਰੂੰਗੀ ਮੇਰੇ ਹੱਕ ਦੀ ਕਮਾਈ ਦਾ ਸਾਮਾਨ ਆ ਫਿਰ ਮੈਂ ਇਹਨਾਂ ਨੂੰ ਦਾਨ ਕਰਨਾ ਜਦੋਂ ਇਹਨਾਂ ਨੂੰ ਸਾਧਦੇ ਤਾਂ ਇਹਨਾਂ ਕੁਛ ਕਰਦਾ ਸਾਮਾਨ ਥੋੜੀ ਮੈਂ ਇਹਨਾਂ ਨੂੰ ਦੇ ਦਾਂਗੀ ਹੋਰ ਚੀਜ਼ ਵੀ ਚੱਲ ਰਹੀ ਸੀ ਫਿਰ ਵੀ ਉਹਨੇ ਕੋਈ ਖਾਲੀ ਕਰਵਾਈ ਹੈ ਜੀ ਉਹੀ ਤਾਂ ਮੈਂ ਕਹਿ ਰਹੀ ਆ ਕਿਉਂਕਿ ਅੱਜ ਤਰੀਕ ਸੀਗੀ ਇਹਨਾਂ ਨੇ ਤ ਇੰਨੀ ਫੋਰਸ ਲੈ ਕੇ ਅੱਜ ਸਵੇਰ ਤੋਂ ਮੇਰੇ ਕੋਲ ਆ ਗਏ ਨੇ ਔਰ ਇਹਨਾਂ ਨੇ ਮੈਨੂੰ ਵੇਖਿਆ ਵੀ ਅੰਦਰ ਵੀ ਕੇਸ ਹਲਾਚੇ ਮੇਰੇ ਸਿਸਟਰ ਨੇ ਉਹਨਾਂ ਦੀ ਸਰਜਰੀ ਹੋਈ ਹੈ ਮੇਜਰ ਸਰਜਰੀ ਅੰਦਰ ਬੈਠੇ ਨੇ ਇਹਨਾਂ ਨੇ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਸਾਨੂੰ ਕਿਸੇ ਨੂੰ ਨਹੀਂ ਬਖਸ਼ਿਆ ਪਰ ਅਸੀਂ ਤਸੀਹੇ ਆਪਣੇ ਤੇ ਬਹੁਤ ਝੱਲ ਲਏ ਨੇ ਝੱਲਦੇ ਰਹਾਂਗੇ ਅਸੀਂ ਪਿੱਛੇ ਨਹੀਂ ਹਟਾਂਗੇ ਜਦੋਂ ਤੱਕ ਇਹ ਜ਼ਿੰਦਗੀ ਹੈ ਐਮਐਲਏ ਸਾਹਿਬ ਉਹਦਾ ਪਰਿਵਾਰ ਸਾਰਾ ਇਹ ਹਲਕੇ ਨਾਲੇ ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਆ ਨਾ ਅਸੀਂ ਕਦੀ ਪਿੱਛੇ ਹਟਿਆ ਨਾ ਹਟਾਂਗੇ ਇਹ ਮੈਂ ਤੁਹਾਨੂੰ ਵਾਰ-ਵਾਰ ਕਹਿੰਨੀ ਆ ਮੇਰੀ ਅਪੀਲ ਹੈ ਸਾਰੇ ਹਲਕੇ ਵਾਲਿਆਂ ਨੂੰ ਕਿਉਂਕਿ ਬਚ ਜੋਗੇ ਚੰਗੇ ਰਹਿ ਜੋਗੇ ਨਹੀਂ ਤੇ ਆ ਸਾਡੇ ਹਾਲ ਵੇਖ ਲਓ ਇੱਕ ਮੌਜੂਦਾ ਸਰਕਾਰ ਦੇ ਹੁੰਦਿਆਂ ਮੌਜੂਦਾ ਐਮਐਲਏ ਦਾ ਇਹ ਹਾਲ ਉਹਦੇ ਪਰਿਵਾਰ ਦਾ ਇਹ ਹਾਲ ਕਦੇ ਤੁਸੀਂ ਸੁਣਿਆ ਸੀ ਆਪਣੀ ਹੀ ਸਰਕਾਰ ਚ ਰਹਿ ਕੇ ਅਜੇ ਅਸੀਂ ਐਮਐਲਏਸ਼ਿਪ ਚ ਹੈਗੇ ਆ ਤਾਂ ਵੀ ਇਹਨਾਂ ਨੇ ਸਾਡੇ ਤੇ ਇੰਨੇ ਤਸ਼ਦਦ ਕੀਤੇ ਤਾਂ ਵੀ ਸਾਡੇ ਤੋਂ ਮੈਂ ਵੀਰੇ ਸੋਚਦੀ ਆ ਮੇਰਾ ਸਮਾਨ ਕਾਫੀ ਆ ਮੈਂ ਕੁਝ ਸਮਾਨ ਇੱਥੇ ਕੋਠੀ ਕੋਈ ਲੈ ਕੇ ਸ਼ਿਫਟ ਕਰਦੀ ਆ ਰੈਂਟ ਤੇ ਕਿਉਂਕਿ ਹੁਣ ਇਹਨਾਂ ਨੇ ਤਾਂ ਸਾਨੂੰ ਰਹਿਣ ਨਹੀਂ ਦਿੱਤਾ ਹੁਣ ਅਸੀਂ ਰਵਾਂਗੇ ਤਾਂ ਸਹੀ ਕਿੱਥੇ ਤੁਹਾਡੇ ਸਾਹਿਬ ਨਾਲ ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਫੋਨ ਤੇ ਕਰਾ ਮੇਰੇ ਵੀਰੇ ਹਜੇ ਤੱਕ ਕੋਈ ਗੱਲਬਾਤ ਕਿਸੇ ਨਾਲ ਵੀ ਨਹੀਂ ਹੋਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਹੀ ਰਿਹਾ ਸਭ ਕੁਝ ਜੋ ਬਾਹਰ ਵੇਖ ਹੀ ਰਹੇ ਨੇ ਕੀ ਸਾਡਾ ਹਾਲ ਹੋ ਰਿਹਾ ਤਾਂ ਉਹਨਾਂ ਤੱਕ ਪਹੁੰਚੂਗਾ ਸਾਰਾ ਕੁਝ ਵੇਖਣਗੇ ਜੀ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਤੁਹਾਨੂੰ